ਫਿਰ ਨਹੀਂ ਵਸਦੇ ਉਹ ਲੋਕ ਜੋ ਉਜੜ ਜਾਂਦੇ ਨੇ ਜਨਾਬ। ਕਬਰਾਂ ਨੂੰ ਸਜਾਉਣ ਨਾਲ ਮੁਰਦਿਆਂ 'ਚ ਜਾਨ ਵਾਪਸ ਨਹੀਂ ਆਉਂਦੀ। ਰੁਕਾਵਟਾਂ ਤਾਂ ਜਨਾਬ ਜਿਉਂਦਿਆਂ ਦੇ ਹਿੱਸੇ 'ਚ ਆਉਂਦੀਆਂ ਨੇ, ਜਨਾਜ਼ੇ ਲਈ ਤਾਂ ਸਾਰੇ ਆਪਣੇ ਆਪ ਰਾਹ ਦਿੰਦੇ ਨੇ। ਇੰਨੀ ਖਾਮੋਸ਼ੀ ਕਿਉਂ ਹੁੰਦੀ ਹੈ ਤੇਰੀ ਆਗੋਸ਼ 'ਚ ਐ ਕਬਰ? ਲੋਕ ਤਾਂ ਆਪਣੀ ਜਾਨ ਦੇ ਕੇ ਤੈਨੂੰ ਆਬਾਦ ਕਰਦੇ ਨੇ। ਦਿਲ ਤੋਂ ਵੱਡੀ ਕੋਈ ਕਬਰ ਨਹੀਂ ਹੁੰਦੀ ਜਨਾਬ। ਰੋਜ਼ ਕੋਈ ਨਾ ਕੋਈ ਅਹਿਸਾਸ ਉਸ ਵਿੱਚ ਦਫਨ ਹੋ ਜਾਂਦਾ ਹੈ। ਲਿਬਾਸਾਂ ਦਾ ਸ਼ੌਂਕ ਰੱਖਦੇ ਸਨ ਜੋ ਕਦੇ, ਆਖਰੀ ਵੇਲੇ ਇਹ ਵੀ ਨਾ ਕਹਿ ਸਕੇ ਇਹ ਕਫਨ ਠੀਕ ਨਹੀਂ। ਖੁਦਾ ਜਾਣੇ ਕਿਹੜਾ ਗੁਨਾਹ ਕਰ ਬੈਠੇ ਹਾਂ ਅਸੀਂ, ਜੋ ਤਮੰਨਾਵਾਂ ਵਾਲੀ ਉਮਰ 'ਚ ਤਜਰਬੇ ਮਿਲ ਰਹੇ ਨੇ। ਨਾ ਮੈਂ ਰਈਸ, ਨਾ ਅਮੀਰ, ਨਾ ਬਾਦਸ਼ਾਹ, ਨਾ ਕੋਈ ਵਜ਼ੀਰ ਹਾਂ। ਐ ਮੇਰੇ ਮਾਲਕ, ਤੇਰਾ ਇਸ਼ਕ ਮੇਰੀ ਸਲਤਨਤ ਹੈ ਅਤੇ ਮੈਂ ਉਸ ਸਲਤਨਤ ਦਾ ਇੱਕ ਫਕੀਰ ਹਾਂ। ਜੋ ਹਕੀਕਤ ਵਿੱਚ ਹੋਇਆ ਉਹ ਖਵਾਬਾਂ ਵਿੱਚ ਕਿੱਥੇ ਸੀ? ਜੋ ਜ਼ਿੰਦਗੀ ਨੇ ਸਿਖਾਇਆ ਉਹ ਕਿਤਾਬਾਂ ਵਿੱਚ ਕਿੱਥੇ ਸੀ? ਉਦਾਸੀ ਵਿੱਚ ਮੁਸਕਰਾਉਣ ਦਾ ਹੁਨਰ ਮੁਫਤ ਵਿੱਚ ਨਹੀਂ ਸਿੱਖਿਆ ਜਨਾਬ, ਬਦਲੇ ਵਿੱਚ ਜ਼ਿੰਦਗੀ ਦੀ ਹਰ ਖੁਸ਼ੀ ਤਬਾਹ ਕਰ ਲਈ ਹੈ। ਉਹ ਦਵੇ ਤਾਂ ਸ਼ੁਕਰ ਕਰ, ਨਾ ਦਵੇ ਤਾਂ ਸਬਰ ਕਰ। ਐ ਬੰਦੇ, ਆਪਣੀ ਜ਼ਿੰਦਗੀ ਵਿੱਚ ਇਹ ਦੋ ਗੱਲਾਂ ਤੇ ਅਮਲ ਜ਼ਰੂਰ ਕਰ। ਅਜੀਬ ਮਕਾਮ ਤੇ ਆ ਟਿਕਿਆ ਹੈ ਜ਼ਿੰਦਗੀ ਦਾ ਕਾਫਿਲਾ। ਸਕੂਨ ਲੱਭਣ ਨਿਕਲੇ ਸੀ, ਨੀਂਦ ਵੀ ਗਵਾ ਬੈਠੇ। ਬਹੁਤ ਮੁਸ਼ਕਲ ਕੰਮ ਹੈ ਹਰ ਰਿਸ਼ਤੇ ਨੂੰ ਖੁਸ਼ ਰੱਖਣਾ। ਚਿਰਾਗ ਜਲਾਉਂਦੇ ਹਾਂ ਤੇ ਹਨੇਰਾ ਰੁੱਸ ਜਾਂਦਾ ਹੈ। ਹੁਣ ਉਹ ਦੁਆਵਾਂ ਵਾਲੀ ਬਰਕਤ ਕਿੱਥੇ, ਉਹ ਨਸੀਹਤਾਂ, ਉਹ ਹਿਦਾਇਤਾਂ ਕਿੱਥੇ? ਹੁਣ ਤਾਂ ਸਿਰਫ ਜ਼ਰੂਰਤਾਂ ਦੇ ਜਲੂਸ ਨੇ ਅਤੇ ਮਤਲਬਾਂ ਦੇ ਸਲਾਮ ਨੇ। ਰੋਜ਼-ਰੋਜ਼ ਡਿੱਗ ਕੇ ਵੀ ਅੱਜ ਤੱਕ ਮੁਕੰਮਲ ਖੜਾ ਹਾਂ। ਐ ਮੁਸ਼ਕਲੋ ਵੇਖੋ, ਮੈਂ ਤੁਹਾਡੇ ਨਾਲੋਂ ਕਿੱਡਾ ਵੱਡਾ ਹਾਂ। ਫਾਸਲਾ ਵੀ ਜ਼ਰੂਰੀ ਹੁੰਦਾ ਹੈ ਚਿਰਾਗ ਰੋਸ਼ਨ ਕਰਨ ਵੇਲੇ। ਇਹ ਤਜਰਬਾ ਹੱਥ ਸੜ ਜਾਣ ਤੋਂ ਬਾਅਦ ਮਿਲਿਆ। ਦੋ ਚਾਰ ਨਹੀਂ, ਮੈਨੂੰ ਬਸ ਇੱਕ ਬੰਦਾ ਦਿਖਾ ਦਵੋ ਜੋ ਬਾਹਰੋਂ ਵੀ ਉਹੀ ਹੋਵੇ ਜਿਹੋ ਜਿਹਾ ਅੰਦਰੋਂ ਹੈ। ਇਹ ਜੋ ਕਹਿੰਦੇ ਨੇ ਅਸੀਂ ਤੁਹਾਨੂੰ ਤਕਲੀਫ 'ਚ ਨਹੀਂ ਦੇਖ ਸਕਦੇ, ਯਕੀਨ ਮੰਨੋ ਜਨਾਬ, ਜ਼ਿੰਦਗੀ 'ਚ ਸਭ ਤੋਂ ਵੱਧ ਤਕਲੀਫ ਇਹੋ ਜਿਹੇ ਲੋਕ ਹੀ ਦੇ ਜਾਂਦੇ ਨੇ।
ਮੇਰੀ ਕਬਰ ਤੇ ਫਜ਼ੂਲ ਡਰਾਮੇ ਨਾ ਕੀਤੇ ਜਾਣ। ਜਿਨ੍ਹਾਂ ਨੂੰ ਬਹੁਤ ਹਮਦਰਦੀ ਹੈ, ਉਹਨਾਂ ਨੂੰ ਵੀ ਮੇਰੇ ਨਾਲ ਹੀ ਲਟਾਇਆ ਜਾਵੇ। ਜੋ ਖਾਨਦਾਨੀ ਰਈਸ ਹੁੰਦੇ ਨੇ, ਉਹਨਾਂ ਦਾ ਮਿਜ਼ਾਜ ਹਮੇਸ਼ਾ ਨਰਮ ਹੁੰਦਾ ਹੈ। ਤੁਹਾਡਾ ਲਹਿਜ਼ਾ ਤਾਂ ਦੱਸ ਰਿਹਾ ਹੈ ਤੁਹਾਡੀ ਦੌਲਤ ਹਜੇ ਨਵੀਂ ਨਵੀਂ ਹੈ। ਇੰਨੇ ਮਾਯੂਸ ਕਿਉਂ ਹੁੰਦੇ ਹੋ ਮੀਆਂ? ਉਹ ਤਾਂ ਖਾਲਿਕ ਹੈ, ਜਦ ਚਾਹੇ ਕਹਾਣੀ ਬਦਲ ਸਕਦਾ ਹੈ। ਆਪਣੀ ਨੇਕੀ ਨੂੰ ਛੁਪਾਉਣਾ ਇਹ ਤੁਹਾਡੀ ਸੋਚ ਦਾ ਇਮਤਿਹਾਨ ਹੈ। ਦੂਜਿਆਂ ਦੇ ਗੁਨਾਹ ਨੂੰ ਛੁਪਾਉਣਾ ਇਹ ਤੁਹਾਡੇ ਕਿਰਦਾਰ ਦਾ ਇਮਤਿਹਾਨ ਹੈ। ਸਰੀਰ ਨੂੰ ਆਰਾਮ ਦੀ ਲੋੜ ਹੈ, ਹਾਲਾਤਾਂ ਨੂੰ ਪੈਸਿਆਂ ਦੀ। ਮਨ ਸ਼ਾਂਤੀ ਲੱਭ ਰਿਹਾ ਹੈ ਅਤੇ ਦਿਲ ਆਪਣਿਆਂ ਦੀ ਤਲਾਸ਼ 'ਚ ਹੈ। ਧਾਕ ਉਸ ਦੀ ਸੈਂਕੜਿਆਂ ਉੱਤੇ ਸੀ, ਗਿਣਤੀ ਵੀ ਉਸ ਦੀ ਸ਼ਹਿਰ ਦੇ ਵੱਡਿਆਂ 'ਚ ਸੀ। ਦਫਨ ਤਾਂ ਉਹ ਵੀ ਸਿਰਫ 6 ਫੁੱਟ ਦੀ ਖੱਡ ਵਿੱਚ ਹੋਇਆ, ਹਾਲਾਂਕਿ ਜ਼ਮੀਨ ਉਸ ਦੇ ਨਾਮ ਕਈ ਏਕੜਾਂ ਵਿੱਚ ਸੀ। ਕਿਸਮਤ ਦੇ ਤਰਾਜੂ 'ਚ ਤੋਲੋ ਤਾਂ ਅਸੀਂ ਫਕੀਰ ਹਾਂ, ਪਰ ਦਰਦੇ ਦਿਲ ਵਿੱਚ ਸਾਡੇ ਵਰਗਾ ਕੋਈ ਨਵਾਬ ਨਹੀਂ। ਹਵਾਵਾਂ ਦੀ ਵੀ ਆਪਣੀ ਅਜੀਬ ਸਿਆਸਤ ਹੁੰਦੀ ਹੈ। ਕਿਤੇ ਬੁਝੀ ਹੋਈ ਰਾਖ ਭੜਕਾ ਦੇਣ ਤਾਂ ਕਿਤੇ ਜਲਦੇ ਦੀਵੇ ਬੁਝਾ ਦੇਣ। ਜਿਸ ਵਿੱਚ ਨਫ਼ਰਤ, ਜਲਨ ਅਤੇ ਇੰਤਕਾਮ ਦੀ ਅੱਗ ਹੋਵੇ, ਉਸ ਦਿਲ ਵਿੱਚ ਖੁਦਾ ਦਾ ਨੂਰ ਵਸ ਨਹੀਂ ਸਕਦਾ। ਮੈਂ ਹਰ ਮੁਸ਼ਕਲ ਨੂੰ ਭੁੱਲ ਜਾਂਦਾ ਹਾਂ, ਉਸ ਨੂੰ ਆਪਣਾ ਮੰਨ ਕੇ। ਐ ਖੁਦਾ, ਜ਼ਿੰਦਗੀ ਜਿਵੇਂ ਦੀ ਵੀ ਹੈ, ਆਖਰ ਹੈ ਤਾਂ ਮੇਰੀ। ਹੱਸਣਾ ਆਉਂਦਾ ਹੈ ਮੈਨੂੰ, ਮੇਰੇ ਤੋਂ ਗਮ ਦੀ ਗੱਲ ਨਹੀਂ ਹੁੰਦੀ। ਮੇਰੀਆਂ ਗੱਲਾਂ 'ਚ ਅਕਸਰ ਮਜ਼ਾਕ ਹੁੰਦਾ ਹੈ, ਪਰ ਮੇਰੀ ਹਰ ਗੱਲ ਮਜ਼ਾਕ ਨਹੀਂ ਹੁੰਦੀ। ਜ਼ਿੰਦਗੀ ਤਾਂ ਕਿਸਮਤ ਨਾਲ ਚੱਲਦੀ ਹੈ ਜਨਾਬ, ਦਿਮਾਗ ਨਾਲ ਚੱਲਦੀ ਤਾਂ ਬੀਰਬਲ ਬਾਦਸ਼ਾਹ ਹੁੰਦਾ। ਜਦੋਂ ਖਵਾਇਸ਼ਾਂ ਮੁੱਕ ਜਾਂਦੀਆਂ ਨੇ, ਤਦ ਉਸ ਵੇਲੇ ਜ਼ਿੰਦਗੀ ਜੀਣ ਦਾ ਅਸਲੀ ਮਜ਼ਾ ਆਉਂਦਾ ਹੈ। ਮੈਂ ਹਰ ਰਾਤ ਆਪਣੀਆਂ ਸਾਰੀਆਂ ਖਵਾਇਸ਼ਾਂ ਨੂੰ ਖੁਦ ਤੋਂ ਪਹਿਲਾਂ ਹੀ ਸੁਲਾ ਦਿੰਦਾ ਹਾਂ। ਹੈਰਾਨੀ ਦੀ ਗੱਲ ਇਹ ਹੈ ਕਿ ਹਰ ਸਵੇਰ ਉਹ ਮੇਰੇ ਤੋਂ ਪਹਿਲਾਂ ਹੀ ਜਾਗ ਪੈਂਦੀਆਂ ਨੇ। ਤੂੰ ਦੁਨੀਆ ਦੇ ਸਾਰੇ ਐਸ਼ੋ ਆਰਾਮ ਖਰੀਦ ਲੈ ਸੱਜਣਾ, ਫਿਰ ਸਾਨੂੰ ਵੀ ਦੱਸੀਂ ਸਕੂਨ ਦੀ ਕੀ ਕੀਮਤ ਹੈ। ਨਫ਼ਰਤ ਹੀ ਹੋ ਜਾਵੇਗੀ ਤੈਨੂੰ ਆਪਣੇ ਕਿਰਦਾਰ ਤੋਂ, ਜੇ ਮੈਂ ਤੇਰੇ ਹੀ ਅੰਦਾਜ਼ 'ਚ ਤੇਰੇ ਨਾਲ ਗੱਲ ਕਰਾਂ। ਖਵਾਇਸ਼ਾਂ ਨੇ ਹੀ ਜ਼ਿੰਦਗੀ ਦੇ ਰਸਤੇ ਭਟਕਾਏ ਨੇ, ਨਹੀਂ ਤਾਂ ਰੂਹ ਤਾਂ ਧਰਤੀ ਤੇ ਮੰਜ਼ਲ ਦਾ ਪਤਾ ਲੈ ਕੇ ਹੀ ਉਤਰੀ ਸੀ। ਪਸੰਦ ਦੀ ਜ਼ਿੰਦਗੀ ਜੀ ਲਓ ਜਨਾਬ, ਬਾਕੀ ਇੱਕ ਦਿਨ ਅਜਿਹਾ ਵੀ ਆਵੇਗਾ ਜਦ ਤੁਹਾਡੇ ਹੀ ਪ੍ਰੋਗਰਾਮ 'ਚ ਤੁਸੀਂ ਖੁਦ ਗੈਰ ਹਾਜ਼ਰ ਹੋਵੋਗੇ। ਜਿਵੇਂ ਚਾਹੇ ਇਸ਼ਾਰਿਆਂ ਤੇ ਨਚਾ ਲੈ ਰੱਬਾ, ਤੇਰੇ ਹੀ ਲਿਖੇ ਅਫਸਾਨੇ ਦਾ ਕਿਰਦਾਰ ਹਾਂ ਮੈਂ। ਸਾਡੇ ਐਬ ਤਾਂ ਸਭ ਨੂੰ ਨਜ਼ਰ ਆ ਜਾਂਦੇ ਨੇ ਜਨਾਬ, ਫਿਕਰ ਉਹ ਕਰੇ ਜਿਨ੍ਹਾਂ ਦੇ ਗੁਨਾਹ ਹਜੇ ਵੀ ਪਰਦੇ ਪਿੱਛੇ ਨੇ।
ਸਾਡੇ ਦੁਸ਼ਮਣ ਵੀ ਸਾਡੇ ਮੁਰੀਦ ਲੱਗਦੇ ਨੇ, ਵਕਤ ਬੇਵਕਤ ਸਾਡਾ ਨਾਮ ਲੈਂਦੇ ਨੇ, ਸਾਡੀ ਗਲੀ ਤੋਂ ਲੰਘਦੇ ਨੇ ਖੰਜਰ ਛੁਪਾ ਕੇ ਤੇ ਰੂਬਰੂ ਮਿਲਣ ਤੇ ਸਲਾਮ ਕਰਦੇ ਨੇ। ਹਰਾਮ ਤੇ ਹਲਾਲ ਤੇ ਕੋਈ ਲੇਬਲ ਨਹੀਂ ਲੱਗਾ ਹੁੰਦਾ, ਇਹਨਾਂ ਵਿੱਚ ਫਰਕ ਕਰਵਾਉਂਦਾ ਹੈ ਖੌਫ ਖੁਦਾ। ਰਾਜੀ ਰਹੋ ਰੱਬ ਦੀ ਰਜ਼ਾ ਵਿੱਚ, ਤੁਹਾਡੇ ਤੋਂ ਵੀ ਬਹੁਤ ਮਜਬੂਰ ਇਸ ਜਹਾਨ ਵਿੱਚ ਬਹੁਤ ਸਾਰੇ ਇਨਸਾਨ ਨੇ। ਤੂੰ ਉਸ ਇੱਕ ਰੱਬ ਨੂੰ ਯਾਦ ਨਹੀਂ ਕਰਦਾ, ਜਦ ਕਿ ਉਸ ਦੇ ਕਿੰਨੇ ਹੀ ਬੰਦੇ ਨੇ, ਫਿਰ ਵੀ ਤੈਨੂੰ ਉਹ ਕਦੇ ਨਹੀਂ ਭੁੱਲਦਾ। ਉਤਰ ਗਈ ਹੈ ਇਹ ਦੁਨੀਆ ਮੇਰੇ ਮਿਜ਼ਾਜ ਤੋਂ, ਹੁਣ ਤਾਂ ਸਿਰਫ ਕਬਰ ਵਿੱਚ ਉਤਰਨਾ ਹੀ ਬਾਕੀ ਰਹਿ ਗਿਆ ਹੈ। ਦੌਲਤ ਇੱਕ ਝਟਕੇ ਵਿੱਚ ਮਿਟ ਜਾਂਦੀ ਹੈ ਤੇ ਖੂਬਸੂਰਤੀ ਇੱਕ ਬਿਮਾਰੀ ਨਾਲ ਖਤਮ ਹੋ ਜਾਂਦੀ ਹੈ। ਇਸ ਲਈ ਇਹਨਾਂ ਦੋਵਾਂ ਤੇ ਕਦੇ ਗਰੂਰ ਨਾ ਕਰੋ। ਹਰ ਕਿਸੇ ਤੋਂ ਆਪਣੇ ਵਰਗੇ ਅਖਲਾਕ ਦੀ ਉਮੀਦ ਨਾ ਰੱਖੋ। ਮਿੱਟੀ ਤਾਂ ਸਭ ਦੀ ਇੱਕੋ ਜਿਹੀ ਹੈ, ਪਰ ਰੂਹਾਂ ਸਭ ਦੀਆਂ ਵੱਖ-ਵੱਖ ਹੁੰਦੀਆਂ ਨੇ। ਐ ਜ਼ਿੰਦਗੀ, ਤੇਰੇ ਖਵਾਬ ਵੀ ਕਮਾਲ ਦੇ ਹੁੰਦੇ ਨੇ। ਤੂੰ ਗਰੀਬਾਂ ਨੂੰ ਉਹਨਾਂ ਮਹਿਲਾਂ ਦੇ ਸੁਪਨੇ ਦਿਖਾਉਂਦੀ ਹੈ ਜਿਨ੍ਹਾਂ ਵਿੱਚ ਅਮੀਰਾਂ ਨੂੰ ਨੀਂਦ ਹੀ ਨਹੀਂ ਆਉਂਦੀ। 100 ਦੁਸ਼ਮਣ ਬਣ ਗਏ ਤਾਂ ਕਿਸੇ ਨੇ ਕੁਝ ਨਾ ਕਿਹਾ ਜਨਾਬ। ਇੱਕ ਹਮਸਫਰ ਕੀ ਬਣਾਇਆ ਜ਼ਿੰਦਗੀ ਵਿੱਚ, ਲੋਕਾਂ ਨੇ ਉਂਗਲਾਂ ਚੁੱਕਣੀਆਂ ਸ਼ੁਰੂ ਕਰ ਦਿੱਤੀਆਂ। ਲੋਕਾਂ ਦੇ ਦਰਬਾਰਾਂ ਤੇ ਮੰਨਤਾਂ ਕਿਉਂ ਮੰਗਦੇ ਹੋ? ਉਹ ਕਿਹੜਾ ਕੰਮ ਹੈ ਜੋ ਤੇਰੇ ਪਰਵਰਦੀਗਾਰ ਤੋਂ ਨਹੀਂ ਹੋ ਸਕਦਾ? ਗੰਗਾ ਨਸੀਬ ਹੋਵੇ ਨਾ ਹੀ ਚਮਚਮ ਨਸੀਬ ਹੋਵੇ, ਜੋ ਵੀ ਮਿਲੇ ਬਸ ਨਸੀਬ ਨਾਲ ਮਿਲੇ। ਜੋ ਸਾਨੂੰ ਮਜ਼ਹਬ ਦੇ ਨਾਮ ਤੇ ਲੜਾਉਂਦੇ ਨੇ, ਖੁਦਾ ਕਰੇ ਉਹਨਾਂ ਨੂੰ ਤਾਂ ਜਹੰਨਮ ਵੀ ਨਸੀਬ ਨਾ ਹੋਵੇ। ਤੂੰ ਮੈਨੂੰ ਨਵਾਜ਼ ਦਵੇਂ, ਇਹ ਤੇਰਾ ਕਰਮ ਹੈ ਮੌਲਾ, ਵਰਨਾ ਮੇਰੀ ਬੰਦਗੀ ਤਾਂ ਤੇਰੀ ਰਹਿਮਤ ਦੇ ਕਾਬਲ ਵੀ ਨਹੀਂ। ਹਸਦ ਕਰਕੇ ਕੁਝ ਨਹੀਂ ਮਿਲਣਾ ਤੇ ਸ਼ੁਕਰ ਕਰਕੇ ਸਭ ਕੁਝ ਮਿਲ ਜਾਂਦਾ ਹੈ। ਉਹ ਤੈਰਦੇ ਤੈਰਦੇ ਡੁੱਬ ਗਿਆ ਜਿਸ ਨੂੰ ਆਪਣੇ ਆਪ ਤੇ ਗੁਮਾਨ ਸੀ, ਤੇ ਉਹ ਡੁੱਬਦੇ ਡੁੱਬਦੇ ਵੀ ਤੈਰ ਗਿਆ ਜਿਸ ਤੇ ਖੁਦਾ ਮਿਹਰਬਾਨ ਸੀ। ਸਾਨੂੰ ਹੀ ਕਤਲ ਕਰਦੇ ਨੇ, ਸਾਨੂੰ ਹੀ ਸਲਾਮ ਕਰਦੇ ਨੇ। ਕੁਝ ਲੋਕ ਬੜੇ ਸਲੀਕੇ ਨਾਲ ਇਹ ਕੰਮ ਕਰਦੇ ਨੇ। ਅੱਜ ਪਰੇਸ਼ਾਨੀ ਹੈ ਤਾਂ ਸਕੂਨ ਵੀ ਆਵੇਗਾ। ਖੁਦਾ ਮੇਰਾ ਵੀ ਹੈ ਆਖਰ, ਕਿੰਨੇ ਦਿਨ ਮੈਨੂੰ ਰੁਲਾਵੇਗਾ। ਹਨੇਰੇ ਵਿੱਚ ਵੀ ਰਸਤਾ ਬਣ ਜਾਂਦਾ ਹੈ ਜਦੋਂ ਖੁਦਾ ਨਾਲ ਵਾਸਤਾ ਬਣ ਜਾਂਦਾ ਹੈ। ਬੈਠੋ ਕੁਝ ਵਕਤ ਸਾਡੇ ਸਾਹਮਣੇ ਯਕੀਨ ਦੇ ਲਈ, ਦਵਾ ਜ਼ਰੂਰੀ ਨਹੀਂ ਹਰ ਵਕਤ ਸਕੂਨ ਦੇ ਲਈ। ਖੁਦਾ ਦੀ ਇਬਾਦਤ ਕਰਨੀ ਆਸਾਨ ਨਹੀਂ, ਦਿਲ ਤੋਂ ਗਰੂਰ ਉਤਰੇਗਾ ਤਾਂ ਹੀ ਨੂਰ ਉਤਰੇਗਾ। ਇਨਸਾਨ ਵੀ ਅਜੀਬ ਫਿਤਰਤ ਦਾ ਹੈ, ਮਰਿਆਂ ਨੂੰ ਰੋਂਦਾ ਹੈ ਤੇ ਜਿਉਂਦਿਆਂ ਨੂੰ ਰਵਾਉਂਦਾ ਹੈ।
ਥੱਕ ਚੁੱਕਾ ਹਾਂ ਹਰ ਰੋਜ਼ ਮਹਿਮਾਨ ਵਾਂਗ ਘਰ ਆਉਂਦੇ ਆਉਂਦੇ। ਚੰਦ ਰੁਪਏ ਕਮਾਉਂਦਿਆਂ ਕਮਾਉਂਦਿਆਂ ਅਸੀਂ ਤਾਂ ਬੇਘਰ ਹੀ ਹੋ ਗਏ ਹਾਂ। ਸਬਰ ਦੀ ਜ਼ੁਬਾਨ ਨੂੰ ਰੱਬ ਨੇ ਅਜਿਹੀ ਤਾਕਤ ਦਿੱਤੀ ਹੈ, ਸਤਾਉਣ ਵਾਲਿਆਂ ਦੀਆਂ ਨਸਲਾਂ ਤੱਕ ਬਰਬਾਦ ਹੋ ਜਾਂਦੀਆਂ ਨੇ। ਇੱਕ ਫਕੀਰ ਨੂੰ ਕਿਸੇ ਨੇ ਕਿਹਾ, ਕੋਈ ਨਸੀਹਤ ਕਰ ਦੇ। ਉਹਨਾਂ ਫਰਮਾਇਆ, ਬਸ ਧਿਆਨ ਰੱਖੀਂ, ਕੋਈ ਖੁਦਾ ਕੋਲ ਤੇਰੀ ਸ਼ਿਕਾਇਤ ਨਾ ਕਰ ਦੇਵੇ। ਦੁਨੀਆ ਦਾ ਹਰ ਤਾਲੁਕ ਗੁਲਾਮੀ ਹੈ, ਤੂੰ ਜਿੰਨਾ ਤਨਹਾ ਹੈ ਉਨਾ ਹੀ ਆਜ਼ਾਦ ਹੈ। ਕੁਦਰਤ ਨੂੰ ਸਖਤੀ ਪਸੰਦ ਨਹੀਂ ਬਿਆਨ ਵਿੱਚ, ਇਸ ਲਈ ਰੱਬ ਨੇ ਜ਼ੁਬਾਨ ਵਿੱਚ ਹੱਡੀ ਨਹੀਂ ਰੱਖੀ। ਉਹਨਾਂ ਦਿਲਾਂ ਨੂੰ ਸਕੂਨ ਦੇ ਮੇਰੇ ਮਾਲਕ, ਜਿਨ੍ਹਾਂ ਦਾ ਹਾਲ ਤੇਰੇ ਸਿਵਾਏ ਕੋਈ ਨਹੀਂ ਜਾਣਦਾ। ਤੂੰ ਮੇਰੀ ਉਦਾਸੀਆਂ ਪੜ੍ਹ ਨਹੀਂ ਪਾਵੇਂਗਾ। ਮੁਸਕਰਾਉਣ ਦੇ ਹੁਨਰ ਵਿੱਚ ਅਸੀਂ ਬਹੁਤ ਮਾਹਰ ਹਾਂ। ਲੋਕ ਹੀ ਗਿਣ ਲੈਂਦੇ ਨੇ ਗੁਨਾਹ ਮੇਰੇ, ਫਰਿਸ਼ਤਿਓ ਤੁਸੀਂ ਇਹ ਕੰਮ ਹੁਣ ਰਹਿਣ ਦਿਓ। ਮਾਲਕ ਤੇਰੀ ਰਜ਼ਾ ਰਹੇ ਤੇ ਤੂੰ ਹੀ ਤੂੰ ਰਹੇ, ਬਾਕੀ ਨਾ ਮੈਂ ਰਹਾਂ ਤੇ ਨਾ ਹੀ ਮੇਰੀ ਕੋਈ ਆਰਜ਼ੂ ਰਹੇ। ਐ ਖੁਦਾ, ਤੂੰ ਤਾਂ ਲੱਖਾਂ ਦੀ ਤਕਦੀਰ ਸਵਾਰੀ ਹੈ, ਮੈਨੂੰ ਤਸੱਲੀ ਤਾਂ ਦੇ ਕਿ ਹੁਣ ਮੇਰੀ ਵਾਰੀ ਹੈ। ਖਾਹਿਸ਼ ਨਹੀਂ ਕਿ ਹਰ ਕੋਈ ਤਾਰੀਫ ਕਰੇ, ਪਰ ਕੋਸ਼ਿਸ਼ ਇਹ ਵੀ ਹੈ ਕਿ ਕੋਈ ਗਲਤ ਨਾ ਕਹੇ। ਇਸ ਦੁਨੀਆ ਵਿੱਚ ਸਭ ਨੂੰ ਰਾਜੀ ਨਹੀਂ ਕਰ ਸਕਦੇ, ਬਸ ਇੱਕ ਅੱਲਾ ਨੂੰ ਰਾਜ਼ੀ ਕਰ ਲਵੋ, ਸਾਰੇ ਮਸਲੇ ਆਪ ਹੀ ਹੱਲ ਹੋ ਜਾਣਗੇ। ਸਬਕ ਤਾਂ ਬਹੁਤ ਸਿਖਾਏ ਨੇ ਤੂੰ ਐ ਜ਼ਿੰਦਗੀ, ਪਰ ਸ਼ੁਕਰ ਹੈ ਕਿ ਕਿਸੇ ਦਾ ਦਿਲ ਦੁਖਾਉਣਾ ਨਹੀਂ ਸਿਖਾਇਆ। ਮਸ਼ਰੂਫ ਰਹਿਣ ਦਾ ਅੰਦਾਜ਼ ਤੈਨੂੰ ਤਨਹਾ ਨਾ ਕਰ ਦੇਵੇ ਜਨਾਬ। ਰਿਸ਼ਤੇ ਫੁਰਸਤ ਦੇ ਨਹੀਂ, ਤਵੱਜੋ ਦੇ ਮੁਹਤਾਜ ਹੁੰਦੇ ਨੇ। ਇੰਨੇ ਮਾਯੂਸ ਵੀ ਕਿਸ ਗੱਲ ਤੇ ਹੋ ਮੀਆਂ, ਉਹ ਤਾਂ ਖਾਲਕ ਹੈ, ਜਦ ਚਾਹੇ ਕਹਾਣੀ ਬਦਲ ਸਕਦਾ ਹੈ। ਆਪਣੀ ਵਫਾ ਤੇ ਇੰਨਾ ਗਰੂਰ ਨਾ ਕਰ ਐ ਇਨਸਾਨ, ਮੈਂ ਰੂਹ ਨੂੰ ਜਿਸਮ ਨਾਲ ਬੇਵਫਾਈ ਕਰਦੇ ਵੇਖਿਆ ਹੈ। ਇਹ ਸ਼ਕਲ, ਇਹ ਸੂਰਤ ਸਭ ਕਰਜ਼ੇ ਤੇ ਲੈ ਰੱਖੀ ਹੈ, ਵਕਤ ਆਇਆ ਤਾਂ ਇਸ ਦੇ ਮਾਲਕ ਨੂੰ ਵਾਪਸ ਕਰਨਾ ਪਵੇਗਾ। ਤਾਸੁਬ ਨਾ ਕਰੀਏ ਜੇ ਕੋਈ ਦੁਸ਼ਮਣ ਵੀ ਖੈਰ ਖਬਰ ਪੁੱਛ ਜਾਵੇ। ਇਹ ਉਹ ਦੌਰ ਹੈ ਜਿੱਥੇ ਹਰ ਮੁਲਾਕਾਤ ਵਿੱਚ ਕੁਝ ਲੁਕਿਆ ਹੋਇਆ ਹੁੰਦਾ ਹੈ। ਉਠਾ ਕੇ ਸੁੱਟ ਦਵੋ ਉਹ ਰਿਸ਼ਤੇ ਸਮੁੰਦਰ ਦੀਆਂ ਗਹਿਰਾਈਆਂ ਵਿੱਚ, ਜੋ ਪਿੱਠ ਪਿੱਛੇ ਤੇਰੀਆਂ ਜੜ੍ਹਾਂ ਕੱਟਣ ਵਿੱਚ ਲੱਗੇ ਰਹਿੰਦੇ ਨੇ। ਪੂਰੀ ਦੁਨੀਆ ਖਫਾ ਰਹੇ ਤਾਂ ਰਹਿਣ ਦਿਓ, ਜੇ ਰੱਬ ਰਾਜ਼ੀ ਹੈ ਤਾਂ ਮੁਕੱਦਰ ਦਾ ਸਿਕੰਦਰ ਹੈ। ਜੇ ਕੋਈ ਤੇਰੇ ਕੋਲ ਮਦਦ ਮੰਗਣ ਆਵੇ, ਯਾਦ ਰੱਖੀਂ, ਉਹ ਪਹਿਲਾਂ ਰੱਬ ਕੋਲੋਂ ਮੰਗ ਕੇ ਤੇਰੇ ਕੋਲ ਆਇਆ ਹੈ। ਰੱਬ ਨੇ ਤਾਂ ਤੈਨੂੰ ਬਸ ਇੱਕ ਜ਼ਰੀਆ ਬਣਾਇਆ ਹੈ।
ਲਿਬਾਸ ਨਾਲ ਮੇਰੀ ਹੈਸੀਅਤ ਨਾ ਤੋਲੀਂ, ਹੁਣ ਇਹ ਜਿਸਮ ਕਫਨ ਨਾਲ ਢੱਕ ਲਵਾਂਗਾ ਤੇ ਤੂੰ ਮੋਢੇ ਤੇ ਚੁੱਕਦਾ ਫਿਰੇਂਗਾ। ਜਦੋਂ ਦੁਨੀਆ ਦੀ ਮੁਫਲਸੀ ਤੋਂ ਤੰਗ ਪੈ ਜਾਓ, ਰਿਜ਼ਕ ਦਾ ਕੋਈ ਰਾਹ ਨਾ ਦਿਸੇ, ਤਾਂ ਸਦਕਾ ਦੇ ਕੇ ਖੁਦਾ ਨਾਲ ਤਿਜਾਰਤ ਕਰ ਲਵੋ। ਇਹ ਕੁਝ ਦਿਨਾਂ ਦੀ ਦੁਨੀਆ ਹੈ, ਇੱਥੇ ਕਿਸੇ ਦੀ ਫਰਿਆਦ ਨਹੀਂ ਸੁਣਦਾ ਕੋਈ। ਇੱਥੇ ਹੱਸਦੇ ਵੀ ਨੇ ਲੋਕ ਤਦ ਹੀ ਜਦੋਂ ਕੋਈ ਬਰਬਾਦ ਹੋ ਜਾਵੇ। ਜਿਸ ਨੇ ਜ਼ਿੰਦਗੀ ਦਿੱਤੀ ਉਸ ਦਾ ਸਾਇਆ ਵੀ ਨਹੀਂ ਦਿਸਦਾ। ਝੋਲੀਆਂ ਤਾਂ ਭਰ ਜਾਂਦੀਆਂ ਨੇ ਪਰ ਦੇਣ ਵਾਲਾ ਨਹੀਂ ਦਿਸਦਾ। ਬਹੁਤ ਬਨਾਵਟੀ ਹੋ ਚੁੱਕੇ ਨੇ ਅਸੀਂ ਲੋਕ। ਇਨਸਾਨ ਤਾਂ ਉਹ ਸਨ ਜੋ ਆਪਣੇ ਮਹਿਲ ਨਾਲ ਪਰਿੰਦਿਆਂ ਦੇ ਆਸ਼ਿਆਨੇ ਵੀ ਬਣਾਉਂਦੇ ਸਨ। ਮੁਹੱਬਤ ਵੀ ਅਜੀਬ ਚੀਜ਼ ਬਣਾਈ ਹੈ ਤੂੰ ਐ ਰੱਬ, ਤੇਰੇ ਸਾਹਮਣੇ ਤੇਰਾ ਬੰਦਾ ਕਿਸੇ ਹੋਰ ਲਈ ਰੋਂਦਾ ਹੈ। ਸਿਰਫ ਰੱਬ ਹੀ ਉਹ ਬਾਦਸ਼ਾਹ ਹੈ ਜੋ ਮੰਗਣ ਤੇ ਖੁਸ਼ ਅਤੇ ਨਾ ਮੰਗਣ ਤੇ ਖਫਾ ਹੋ ਜਾਂਦਾ ਹੈ। ਮੁਸੀਬਤ ਦੀ ਰਾਤ ਚਾਹੇ ਕਿੰਨੀ ਵੀ ਲੰਬੀ ਹੋਵੇ, ਫਜ਼ਰ ਦੀ ਅਜ਼ਾਨ ਜ਼ਰੂਰ ਹੁੰਦੀ ਹੈ। ਇਲਮ ਤੇ ਅਦਬ ਦੇ ਸਾਰੇ ਖਜ਼ਾਨੇ ਲੰਘ ਗਏ, ਕਿੰਨੇ ਖੂਬ ਸਨ ਉਹ ਪੁਰਾਣੇ ਲੋਕ ਲੰਘ ਗਏ। ਬਾਕੀ ਰਹਿ ਗਿਆ ਹੈ ਜ਼ਮੀਨ ਤੇ ਸਿਰਫ ਭੀੜ ਦਾ ਮੇਲਾ। ਇਨਸਾਨ ਨੂੰ ਤਾਂ ਮਰੇ ਹੋਏ ਜ਼ਮਾਨੇ ਲੰਘ ਗਏ। ਸਜ਼ਾ ਇਹ ਹੈ ਕਿ ਮੈਂ ਬੰਜਰ ਜ਼ਮੀਨ ਹਾਂ ਅਤੇ ਜ਼ੁਲਮ ਇਹ ਹੈ ਕਿ ਮੈਨੂੰ ਮੀਂਹ ਨਾਲ ਇਸ਼ਕ ਹੋ ਗਿਆ ਹੈ। ਕਈ ਵਾਰੀ ਜਵਾਬ ਦਿਮਾਗ ਨੂੰ ਪਤਾ ਹੁੰਦਾ ਹੈ ਪਰ ਦਿਲ ਉਹਨੂੰ ਮੰਨਣ ਲਈ ਤਿਆਰ ਨਹੀਂ ਹੁੰਦਾ। ਤੂੰ ਉਸ ਚੀਜ਼ ਨੂੰ ਗਵਾਉਣ ਤੋਂ ਡਰਦਾ ਹੈ ਜੋ ਕਦੇ ਤੇਰੀ ਸੀ ਹੀ ਨਹੀਂ, ਤੇਰਾ ਤਾਂ ਬਸ ਸਫ਼ਰ ਹੀ ਹੈ। ਜੋ ਮੱਛੀ ਆਪਣਾ ਮੂੰਹ ਬੰਦ ਰੱਖਦੀ ਹੈ ਉਹ ਕਦੇ ਜਾਲ ਵਿੱਚ ਨਹੀਂ ਫਸਦੀ। ਗਲਤ ਰਾਹ ਤੇ ਜਾ ਰਹੀ ਭੀੜ ਨਾਲ ਚੱਲਣ ਤੋਂ ਚੰਗਾ ਇਕੱਲੇ ਚੱਲਣਾ। ਕੁਝ ਲੋਕ ਇੰਨੇ ਗਰੀਬ ਹੁੰਦੇ ਨੇ ਕਿ ਉਹਨਾਂ ਕੋਲ ਪੈਸੇ ਤੋਂ ਸਿਵਾ ਕੁਝ ਨਹੀਂ ਹੁੰਦਾ। ਇੱਕ ਮੌਲਵੀ ਸਾਹਿਬ ਨੇ ਮਸਜਿਦ ਵਿੱਚ ਇੱਕ ਚਰਸੀ ਨੂੰ ਵਜ਼ੂ ਕਰਦੇ ਵੇਖਿਆ ਤੇ ਪੁੱਛਿਆ, ਓਏ ਚਰਸੀ, ਤੂੰ ਇੱਥੇ? ਤਾਂ ਚਰਸੀ ਨੇ ਮੁਸਕਰਾ ਕੇ ਕਿਹਾ, ਅਸਲੀ ਮਿਰਚ ਤਾਂ ਤੁਹਾਨੂੰ ਤਦ ਲੱਗੇਗੀ ਜਦੋਂ ਜੰਨਤ ਵਿੱਚ ਮੈਨੂੰ ਵੇਖੋਗੇ। ਨਸੀਹਤ ਇਹ ਹੈ ਕਿ ਕਿਸੇ ਦੇ ਐਬ ਨਾ ਲੱਭੋ, ਉਸ ਦੀ ਮਦਦ ਕਰੋ। ਅੱਲਾ ਸਭ ਨੂੰ ਹਿਦਾਇਤ ਦੇ, ਆਮੀਨ। ਉਮੀਦ ਕਰਦਾ ਦੋਸਤੋ, ਅੱਜ ਦਾ ਇਹ ruhani safar ਤੁਹਾਨੂੰ ਬਹੁਤ ਪਸੰਦ ਆਇਆ ਹੋਵੇਗਾ। ਇਹ ਵਿਚਾਰ ਤੁਹਾਡੀ ਜ਼ਿੰਦਗੀ ਨੂੰ ਬਦਲਣ ਵਿੱਚ ਜ਼ਰੂਰ ਮਦਦ ਕਰਨਗੇ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫੇਰ ਮਿਲਾਂਗੇ, ਤਦ ਤੱਕ ਲਈ ਰੱਬ ਰਾਖਾ।